ਨਹੀਂ ਹੈ, ਲੇਕਿਨ ਜਿੱਦਾਂ ਆਫਰ ਚ ਕੱਢ ਰਹੇ ਆ ਹਨਾ, ਜਿੱਦਾਂ ਪ੍ਰਿੰਟ ਰੇਟ ਤੋਂ ਅਸੀਂ ਥੋੜਾ ਪਿਓਰ ਪਸ਼ਮੀਨਾ ਆ। ਦੇਖੋ ਕਿੰਨਾ ਸੋਹਣਾ ਫਲੋਰਲ ਪ੍ਰਿੰਟ ਆ। ਅਗਰ ਤੁਸੀਂ ਇਹਨੂੰ ਏ ਲਾਈਨ ਬਣਾਉਂਦੇ ਹੋ ਨਾ, ਤੇ ਆ ਜਿਹੜਾ ਡਿਜ਼ਾਈਨ ਆ ਨਾ, ਇਹਨੇ ਕਲੀਆਂ ਵਾਂਗ ਦਿਖਣਾ ਆ। ਰਸੀਆ ਦਿਖਾਉਣਾ ਸੀ ਤੇ ਆ ਸੀਗਾ ਸਭ ਤੋਂ ਪਹਿਲਾ ਸੂਟ।
ਰਸੀਆ ਭੁੰਜੇ ਡਿੱਗਾ ਪਿਆ।
ਹਾਂ, ਉਹ ਭੁੰਜੇ ਡਿੱਗ ਗਿਆ ਲੱਥ ਕੇ ਤੇ ਆ ਜੇ, ਠੀਕ ਹੈ ਜੀ, ਓਕੇ। ਉਹ ਜਿਹੜਾ ਪਸ਼ਮੀਨਾ ਦਾ ਦਿਖਾਇਆ ਸੀ, ਆ ਦੇਖੋ, ਇਹ ਹੈਗਾ ਜੀ ਪਿਓਰ ਸ਼ਿਫੋਨ। ਇਹ ਬਾਰਾਂ ਮਹੀਨੇ ਪੈਣ ਵਾਲਾ ਸੂਟ ਆ। ਰੈੱਡ ਨਾਲ ਛੋਟੇ ਛੋਟੇ ਸਿੱਪੀ ਲਾਏ ਹੋਏ ਨੇ। ਆ ਵੀ ਸਾਰੇ ਫਲਾਵਰਸ ਨੂੰ ਹੈਂਡ ਵਰਕ ਦੇ ਟੱਚ ਦੇ ਨਾਲ ਦਿੱਤੇ। ਇਹ ਨਾ ਪਿਓਰ ਸਿਲਕ ਆ, ਟਾਈ ਐਂਡ ਡਾਈ, ਇਹਦਾ ਇਫੈਕਟ ਲੱਗ ਦਿਖਣਾ ਜੀ। ਇਹ ਦੇਖੋ, ਇਹ ਨਾ ਬਹੁਤ ਆ ਆ ਦੇਖੋ, ਸ਼ਿਮਰ ਦਾ ਫੈਬਰਿਕ ਹੈ, ਐਵੇਂ ਗੰਦੀ, ਕਿਉਂਕਿ ਜਦੋਂ ਅਸੀਂ ਨਵਾਂ ਸਟਾਕ ਲਿਆਉਣਾ ਹੁੰਦਾ ਨਾ, ਸਾਨੂੰ ਹੁੰਦਾ ਜਿਹੜਾ ਸਾਡਾ ਪੁਰਾਣਾ ਵਾਲਾ ਹੈ ਨਾ, ਉਹਨੂੰ ਥੋੜਾ ਜਿਹਾ ਲੈਸ ਤੇ ਕਰਕੇ ਕੱਢ ਦਈਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਸਾਰੇ? ਇੱਕ ਤੇ ਸਭ ਨੂੰ ਬਹੁਤ-ਬਹੁਤ ਵਧਾਈਆਂ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਿਆਈ ਦਿਵਸ ਦੀਆਂ। ਅੱਜ ਬਾਬਾ ਜੀ ਦਾ ਗੁਰਿਆਈ ਦਿਵਸ ਹੈ ਜੀ, ਠੀਕ ਹੈ। ਤੇ ਅੱਜ ਨਾ ਪਸ਼ਮੀਨਾ ਸੂਟ ਸੀ ਨੇ, ਵਿੰਟਰ ਕਲੈਕਸ਼ਨ ਹੀ ਹੈ, ਲੇਕਿਨ ਜਿੱਦਾਂ ਆਫਰ ਚ ਕੱਢ ਰਹੇ ਆ ਹਨਾ, ਜਿੱਦਾਂ ਪ੍ਰਿੰਟ ਰੇਟ ਤੋਂ ਅਸੀਂ ਥੋੜਾ ਲੈਸ ਚ ਕੱਢ ਰਹੇ ਆ, ਤੇ ਤਾਂ ਕਰਕੇ ਫਿਰ ਵੀਡੀਓ ਬਣਾ ਕੇ ਮੈਂ ਕਿਹਾ ਥੋੜਾ ਨਾ ਕਲੋਜ਼ਲੀ ਸੂਟ ਦਿਖਾ ਦਈਏ, ਕਿਉਂਕਿ ਇਸ਼ੂ ਆ ਰਿਹਾ ਸੀ ਨਾ ਕਿ ਜਿੱਦਾਂ ਅਸੀਂ ਲਾਈਵ ਹੁੰਦੇ ਆ ਨਾ, ਸਾਨੂੰ ਦੂਰੋਂ ਦਿਖਾਣੇ ਪੈਂਦੇ ਸੀ ਕੈਰੀ ਕਰਕੇ। ਅੱਜ ਤੁਹਾਨੂੰ ਬਿਲਕੁਲ ਕਲੋਜ਼ਰ ਲੁੱਕ ਦੇ ਵਿੱਚ ਸੂਟ ਦਿਖਾਵਾਂਗੇ, ਬੜੇ ਅੱਛੇ ਅੱਛੇ ਬ੍ਰਾਂਡਡ ਸੂਟ ਹੋਣਗੇ। ਸਟਾਰਟ ਕਰਦੇ ਆ, ਜ਼ਿਆਦਾ ਟਾਈਮ ਨਹੀਂ ਲੈ ਰਹੇ, ਠੀਕ ਹੈ। ਇਹ ਬਹੁਤ ਸੋਹਣਾ ਪਿਓਰ ਪਸ਼ਮੀਨਾ ਆ, ਦੇਖੋ ਕਿੰਨਾ ਸੋਹਣਾ ਫਲੋਰਲ ਪ੍ਰਿੰਟ ਆ। ਬੇਸ ਇਹਦਾ ਨਾ ਲਾਈਟ ਸਲੇਟੀ ਜਿਹਾ ਕਲਰ ਹੁੰਦਾ ਹੈ ਨਾ, ਸਲੇਟੀ ਕਲਰ ਹੀ ਹੈ ਨਾ, ਖਾਕੀ ਜਿਹਾ ਕਲਰ ਆ, ਮਤਲਬ ਲਾਈਟ ਖਾਕੀ ਕਲਰ, ਠੀਕ ਹੈ।
ਖਾਕੀ। ਖਾਕੀ।
ਤੇ ਉਹਦੇ ਉੱਪਰ ਆ ਛੋਟੇ ਛੋਟੇ ਬੜੇ ਸੋਹਣੇ ਸੋਹਣੇ ਫਲਾਵਰਸ ਨੇ, ਠੀਕ ਹੈ। ਇਹਦਾ ਦੁਪੱਟਾ ਤੁਹਾਡੇ ਕੋਲ ਆ ਜੀ, ਠੀਕ ਹੈ।
ਓਕੇ।
ਇਹਦਾ ਦੁਪੱਟਾ ਬੜਾ ਸੋਹਣਾ ਆ, ਢਾਈ ਮੀਟਰ ਪਿਓਰ ਮਸਲੀਨ। ਆ ਦੇਖੋ, ਅੱਜ ਜੀ ਲਾਗਿਓ ਲਾਗਿਓ ਦਿਖਾ ਦਿਓ। ਆ ਦੇਖੋ, ਬਹੁਤ ਸੋਹਣਾ ਦੁਪੱਟਾ ਆ, ਫੁੱਲ ਢਾਈ ਮੀਟਰ, ਬੜਾ ਹੀ ਸੋਹਣਾ, ਠੀਕ ਹੈ। ਤੇ ਇਹ ਰਸੀਆ ਬ੍ਰਾਂਡ ਦਾ ਸੂਟ ਹੈ ਨਾਲੇ। ਆ ਦੇਖੋ, ਇਹਦਾ ਇੱਥੇ ਬ੍ਰਾਂਡ ਦਾ ਟੈਗ ਸੀਗਾ। ਤੇ ਇਹ ਤੁਹਾਨੂੰ ਇਹ ਲਾਸਟ ਹੀ ਪੀਸ ਰਹਿ ਗਿਆ ਆ। ਤੇ ਇਹ ਇਹਦਾ ਪ੍ਰਿੰਟ ਰੇਟ ਹੈਗਾ ਜੇ ਇੱਕੀ ਪੰਜਾਹ, ਲੇਕਿਨ ਅੱਜ ਦੇ ਵਿੱਚ ਅਸੀਂ ਇਹਨੂੰ ਉੱਨੀ ਸੌ ਦੇ ਵਿੱਚ ਮਤਲਬ ਔਨ ਸੇਲ ਲਾਤਾ ਹੈ, ਠੀਕ ਹੈ ਜੀ। ਔਰ ਇਹ ਬ੍ਰਾਂਡਡ ਸੂਟ ਹੈ, ਬੜੀ ਨਾਈਸ ਵਾਲੀ ਪਸ਼ਮੀਨਾ ਆ, ਠੀਕ ਹੈ।
ਸਿੱਧਾ ਹੀ ਢਾਈ ਸੌ ਰੁਪਈਆ ਲੈਸ।
ਹਾਂ, ਨਾ ਇੱਕੀ ਪੰਜਾਹ ਤੋਂ ਸਿੱਧਾ ਉੱਨੀ ਸੌ ਤੇ ਲੈ ਆਂਦਾ ਆਪਾਂ, ਠੀਕ ਹੈ। ਹੁਣ ਇੱਕ ਆਹ ਸੂਟ ਹੈ, ਦੇਖੋ, ਇਹ ਨਾ ਹੈਗਾ ਆ ਪਿਓਰ ਮਸਲੀਨ। ਇਹਦਾ ਨਾ ਪ੍ਰਿੰਟ ਬੜਾ ਸੋਹਣਾ ਆ। ਅਗਰ ਤੁਸੀਂ ਇਹਨੂੰ ਏ ਲਾਈਨ ਬਣਾਉਂਦੇ ਹੋ ਨਾ, ਤੇ ਆਹ ਜਿਹੜਾ ਡਿਜ਼ਾਈਨ ਆ ਨਾ, ਇਹਨੇ ਕਲੀਆਂ ਵਾਂਗ ਦਿਖਣਾ ਆ। ਆ ਥੋੜਾ ਨਾ ਇਦਾਂ ਕਰਕੇ ਦਿਖਾਇਓ ਜੇ ਇਧਰੋਂ, ਇਹਦਾ ਨਾ ਥੋੜਾ ਟੇਢਾ ਲੁੱਕ ਆ। ਆ ਦੇਖੋ, ਇਹਨੇ ਇਦਾਂ ਕਲੀਆਂ ਵਾਂਗ ਦਿਖਣਾ ਆ ਅਗਰ ਅਸੀਂ ਇਹਨੂੰ ਏ ਲਾਈਨ ਬਣਾਉਂਦੇ ਆ। ਕਲੀਆਂ ਪਵਾਉਣ ਦੀ ਲੋੜ ਨਹੀਂ ਹੈ, ਜਸਟ ਏ ਲਾਈਨ ਸਟਿਚ ਕਰਵਾ ਲਓ ਔਰ ਇਹਨੇ ਬੜਾ ਸੋਹਣਾ ਲੁੱਕ ਦੇਣੀ ਹੈ। ਔਰ ਨਾ ਇਹਦੇ ਤੇ ਆਰੀ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ, ਛੋਟੇ ਛੋਟੇ ਆ ਦੇਖੋ ਮਿਰਰਸ ਲਾਏ ਹੋਏ ਨੇ। ਇਹ ਨਾ ਦੂਰੋਂ ਨਹੀਂ ਪਤਾ ਲੱਗਦਾ ਕੰਮ। ਤਾਂ ਆ ਦੇਖੋ, ਸਾਰੇ ਸੂਟ ਦੇ ਉੱਤੇ ਮਿਰਰ ਨੇ।
ਹੱਥ ਨਾਲ ਲੱਗੇ ਹੁੰਦੇ ਨੇ ਜਿਹੜੇ ਆਰੀ ਵਰਕ, ਸਾਰੇ ਸੂਟ ਉੱਪਰ ਹਾਈਲਾਈਟ ਆ। ਪ੍ਰਿੰਟ ਤੇ ਹੈਗਾ ਹੀ ਆ, ਗਲੇ ਦੇ ਉੱਪਰ ਔਰ ਘੇਰੇ ਦੇ ਉੱਪਰ ਪ੍ਰੋਪਰ, ਠੀਕ ਹੈ। ਤੇ ਇਹਦਾ ਵੀ ਜੀ, ਇਹਦਾ ਇਹਦਾ ਬੈਕ ਵੀ ਬਣੀ ਹੋਈ ਹੈ। ਆ ਦੇਖੋ, ਆ ਗਲੇ ਤੇ ਆ ਜਾਏਗਾ ਆਹ ਵਾਲਾ ਮੋਟਿਫ ਤੇ ਬਾਕੀ ਆ ਜਿਹੜੇ ਨੇ ਇਹ ਤਾਂ ਬੈਕ ਤੇ ਆ ਜਾਣਗੇ। ਬੈਕ ਤੇ ਹਾਈਲਾਈਟ ਨਹੀਂ ਹੈਗਾ, ਬਾਹਾਂ ਵੀ ਬਣੀਆਂ ਹੋਈਆਂ, ਫਰੰਟ ਤੇ ਹਾਈਲਾਈਟ ਹੈਗਾ। ਇਹਦਾ ਦੱਸਿਓ ਜੇ, ਬਾਟਮ ਇਹਦੀ ਪਲੇਨ ਆ।
ਦੁਪੱਟਾ।
ਤੇ ਦੁਪੱਟੇ ਦੇ ਨਾ ਸਾਰੇ ਬੰਨੇ ਬੜੀ ਸੋਹਣੀ ਸੋਹਣੀ ਆ ਲੇਸ ਲੱਗੀ ਹੋਈ ਹੈ, ਬੜੀ ਪਿਆਰੀ, ਤੁਹਾਨੂੰ ਲਗਵਾਉਣ ਦੀ ਲੋੜ ਨਹੀਂ ਹੈਗੀ। ਆ ਦੇਖੋ, ਬਹੁਤ ਸੋਹਣੀ ਲੇਸ ਆ, ਠੀਕ ਹੈ। ਤੇ ਇਹ ਤੁਹਾਨੂੰ ਕਾਸਟ ਕਰਨਾ, ਦੇਖਿਓ ਜੀ ਕਿੰਨਾ,
ਇਹ ਵੀ ਇੱਕੀ ਸੌ ਪੰਜਾਹ ਸੀਗਾ, ਇਹਨੂੰ ਵੀ ਉੱਨੀ ਸੌ,
ਉੱਨੀ ਕਿ ਅਠਾਰਾਂ?
ਚਲੋ ਅਠਾਰਾਂ ਕਰ ਦਿਓ।
ਅਠਾਰਾਂ, ਇਹ ਇਹ ਅਠਾਰਾਂ ਸੌ ਇਹ ਵਾਲਾ, ਠੀਕ ਹੈ ਜੀ, ਇਹ ਵਾਲਾ ਅਠਾਰਾਂ ਸੌ, ਠੀਕ ਹੈ।
ਇਹ ਸਿੱਧਾ ਸਾਢੇ ਤਿੰਨ ਸੌ ਲੈਸ ਜੀ।
ਹਾਂ, ਪਹਿਲੇ ਚ ਢਾਈ ਸੌ ਸੀ। ਅੱਛਾ, ਉਹਦਾ ਮੈਂ ਤੁਹਾਨੂੰ ਬ੍ਰਾਂਡ ਦਿਖਾਣਾ, ਰਸੀਆ ਦਿਖਾਉਣਾ ਸੀ ਤੇ ਆਹ ਸੀਗਾ ਜੋ ਸਭ ਤੋਂ ਪਹਿਲਾ ਸੂਟ।
ਰਸੀਆ ਭੁੰਜੇ ਡਿੱਗਾ ਪਿਆ।
ਹਾਂ, ਉਹ ਪੁੰਜੇ ਡਿੱਗ ਗਿਆ ਲੱਥ ਕੇ ਤੇ ਆ ਜੇ, ਠੀਕ ਹੈ ਜੀ, ਓਕੇ। ਉਹ ਜਿਹੜਾ ਪਸ਼ਮੀਨਾ ਦਾ ਦਿਖਾਇਆ ਸੀ ਉਹ ਰਸੀਆ ਬ੍ਰਾਂਡ ਦਾ ਸੀ। ਅੱਛਾ, ਇਹ ਬੜੀ ਸੋਹਣੀ ਚੀਜ਼ ਹੈ ਇੱਕ, ਆ ਦੇਖੋ, ਇਹ ਹੈਗਾ ਜੀ ਪਿਓਰ ਸ਼ਿਫੋਨ, ਇਹ ਬਾਰਾਂ ਮਹੀਨੇ ਪੈਣ ਵਾਲਾ ਸੂਟ ਆ। ਇਹ ਜਿਹੜੀ ਇੱਧਰ ਹੈਗੀਆਂ, ਇਹ ਇਹਦੀਆਂ ਬਾਹਾਂ ਆਣਗੀਆਂ।
ਥੋੜਾ ਉੱਪਰ ਕਰਿਓ।
ਉੱਪਰ ਕਰਾਂ, ਓਕੇ। ਆ ਦੇਖੋ, ਤੇ ਇਹ ਘੇਰੇ ਤੇ ਆਣਾ ਆ ਕੰਮ। ਔਰ ਦੇਖੋ ਘੇਰੇ ਉੱਪਰ ਤੇ ਨਾ ਉਹਨੂੰ ਪੂਰਾ ਹਾਈਲਾਈਟ ਕੀਤਾ ਹੋਇਆ ਥ੍ਰੈਡ ਨਾਲ, ਛੋਟੇ ਛੋਟੇ ਸਿੱਪੀ ਲਾਏ ਹੋਏ ਨੇ। ਆ ਵੀ ਸਾਰੇ ਫਲਾਵਰਸ ਨੂੰ ਹੈਂਡ ਵਰਕ ਦੇ ਟੱਚ ਦੇ ਨਾਲ ਦਿੱਤਾ ਹੋਇਆ। ਔਰ ਘੇਰੇ ਤੇ ਨਾ ਇਦਾਂ ਨੀਚੇ ਪਹਿਲਾਂ ਹੀ ਪਾਈਪਿੰਗ ਟਾਈਪ ਕੀਤਾ ਹੋਇਆ, ਆਹ ਦੇਖੋ ਗ੍ਰੀਨ ਕਲਰ ਦੀ ਆ ਥੱਲੇ ਲਾਈ ਹੋਈ ਹੈ, ਬੜੇ ਨੀਟ ਐਂਡ ਕਲੀਨ। ਅੱਛਾ, ਇਹ ਵੀ ਬ੍ਰਾਂਡ ਦਾ ਸੂਟ ਆ, ਦੇਖੋ ਲੋਕਲ ਨਹੀਂ ਹੈਗਾ, ਇਹ ਵੀ ਇੰਪੀਰੀਅਲ ਦਾ ਹੈ, ਠੀਕ ਹੈ ਜੀ। ਫਰੰਟ, ਇਹ ਬਾਹਾਂ ਔਰ ਬਾਕੀ ਸਾਰੇ ਆ ਦੇਖੋ ਸੈਲਫ ਦੇ ਇਦਾਂ ਛੋਟਾ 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 ਕੰਮ ਹੈਗਾ ਹੈ, ਠੀਕ ਹੈ। ਤੇ ਬਹੁਤ ਸੋਹਣਾ ਨਾ ਲਾਈਟ ਵੇਟਡ ਜਿਹਾ ਸੂਦਿੰਗ ਜਿਹਾ ਹੈਗਾ ਹੈ, ਭਾਵੇਂ ਕੁੜੀਆਂ ਪਾ ਲੈਣ ਤੇ ਭਾਵੇਂ ਸਾਡੇ ਜਿਹੜੇ ਆਂਟੀ ਜੀਜ਼ ਲੇਡੀਜ਼ ਆਪਾਂ ਪਾ ਸਕਦੇ ਹਾਂ, ਸਾਡੇ ਵਰਗੇ ਜਿਹੜੇ ਸਾਡੇ ਤੋਂ ਥੋੜੀ ਜ਼ਿਆਦਾ ਏਜ ਵਾਲੇ ਨੇ ਉਹ ਵੀ ਪਾ ਸਕਦੇ ਨੇ, ਠੀਕ ਹੈ।
ਦੁਪੱਟਾ ਇਹਦਾ ਉਹ ਥੱਲੇ ਪਿਆ ਚੇਅਰ ਤੇ।
ਦੁਪੱਟਾ ਥੱਲੇ ਪਿਆ। ਤੇ ਆ ਇਹਦੀ ਬੈਕ ਜੋ ਉਨੀ ਦੇਰ ਦਿਖਾ ਦਿਓ। ਬੈਕ ਨੂੰ ਹਾਈਲਾਈਟ ਨਹੀਂ ਕੀਤਾ ਹੋਇਆ ਆਪਾਂ, ਸਿਰਫ ਸ਼ਰਟ ਨੂੰ ਹਾਈਲਾਈਟ ਕੀਤਾ ਹੋਇਆ ਹੈ, ਠੀਕ ਹੈ। ਤੇ ਇਹਦਾ ਦੁਪੱਟਾ ਵੀ ਪਿਓਰ ਦਾ ਦੁਪੱਟਾ ਹੈ, ਬੜਾ ਹੀ ਸੋਹਣਾ, ਬਹੁਤ ਸੋਹਣਾ।
ਬੜੇ ਹੀ ਸੋਹਣੇ ਰੁੱਖ ਤੇ ਬੂਟੇ ਬਣੇ ਹੋਏ ਨੇ।
ਹਾਂ, ਆ ਦੇਖੋ, ਆ ਦੁਪੱਟਾ ਹੈ, ਬੜੇ ਸੂਦਿੰਗ ਜਿਹਾ ਕਲਰ ਹੈ। ਆ ਦੇਖੋ, ਆ ਦੇਖੋ, ਆ ਆ ਦੁਪੱਟਾ ਇਹਦਾ, ਪਿਓਰ ਦਾ ਦੁਪੱਟਾ ਹੈ, ਠੀਕ ਹੈ। ਸਾਈਡਸ ਦੇ ਉੱਪਰ ਬੜਾ ਸੋਹਣਾ ਸੋਹਣਾ ਕੰਮ ਕੀਤਾ ਹੋਇਆ ਹੈ, ਠੀਕ ਹੈ ਜੀ। ਇਹਦਾ ਬਾਟਮ ਇਹਦੀ ਪਲੇਨ ਆ, ਦਿਖਾਇਓ ਬਾਟਮ ਇਹਦਾ ਭਲਾ ਕੀ ਹੈ ਇਹਦਾ। ਅੱਛਾ, ਰਿਓਨ ਆ ਬਾਟਮ, ਪਿਓਰ ਰਿਓਨ ਆ ਤੇ ਚੌਵੀ ਸੌ ਪਚਾਨਵੇਂ ਆ ਇਹਦਾ ਪ੍ਰਿੰਟ। ਇਹਨੂੰ ਕਿੰਨੇ ਦਾ ਕਰ ਦਈਏ ਜੇ?
ਇਹਦਾ ਇੱਕੀ ਸੌ ਕਰ ਦਿਓ।
ਓਕੇ, ਇਹਨੂੰ ਅਸੀਂ ਇੱਕੀ ਸੌ ਚ ਕੱਢ ਰਹੇ ਹਾਂ ਅੱਜ।
ਉਹ ਢਾਈ ਸੌ ਲੈਸ ਸੀ, ਇਹ ਸਾਢੇ ਤਿੰਨ ਸੌ ਲੈਸ ਸੀ, ਇਹ ਚਾਰ ਸੌ ਰੁਪਏ ਲੈਸ।
ਇਹ ਚਾਰ ਸੌ ਲੈਸ, ਇਹ ਸਿਮਟਰੀ ਲੱਗ ਰਹੀ ਹੈ ਲੈਸ ਦੀ। ਨੋਟ ਕਰੀ ਜਾਓ, ਸਕਰੀਨਸ਼ਾਟ ਲੈ ਲਿਓ। ਹੋਲਡ ਆਪਾਂ ਇੱਕ ਦਿਨ ਤੋਂ ਵੱਧ ਨਹੀਂ ਰੱਖਣਾ, ਠੀਕ ਹੈ ਜੀ। ਜੋ ਵੀ ਕਰਨਾ ਹੈ ਜਲਦੀ ਡਿਸਾਈਡ ਕਰ ਲਿਓ। ਅੱਛਾ, ਇਹ ਵਿੰਟਰ ਕਲੈਕਸ਼ਨ ਹੈ ਹੁਣ। ਇਹ ਵੀ ਇਹ ਵੀ ਇਹ ਵੀ ਸਾਰੇ ਵਿੰਟਰ ਸੀਗੇ, ਉਹ ਥੋੜੇ ਪਾਰਟੀ ਵੇਅਰ ਚ ਆਉਂਦੇ ਸੀਗੇ। ਇਹ ਕੈਜੂਅਲ ਆ, ਜਿੱਦਾਂ ਕਈ ਮੰਗਦੇ ਨੇ ਸਾਡੇ ਕੋਲ। ਤੇ ਆ ਦੇਖੋ, ਆ ਨਾ ਗਲੇ ਉੱਪਰ ਇਹ ਨਾਰਮਲ ਜਿਹਾ ਡਿਜ਼ਾਈਨ ਆਂਦਾ ਹੀ ਐਦਾਂ ਪਸ਼ਮੀਨੇ ਦੇ। ਇਹ ਚ ਬਟਨਸ ਲਗਵਾਣੇ ਉਹ ਕਰ ਸਕਦੇ ਹੋ ਤੁਸੀਂ, ਠੀਕ ਹੈ। ਔਰ ਆ ਘੇਰੇ ਦਾ ਆ ਜਾਏਗਾ ਇਦਾਂ, ਘੇਰੇ ਤੇ ਪੈਨਲ ਬਣਿਆ ਹੋਇਆ, ਠੀਕ ਹੈ। ਆ ਬੈਕ ਆ ਜਾਏਗੀ, ਆ ਬੈਕ ਤੇ ਆ ਜਾਏਗਾ ਘੇਰੇ ਦੇ ਥੱਲੇ ਆਹ ਵਾਲਾ। ਐਂਡ ਇਹ ਬਾਹਾਂ ਆ, ਆਹ ਵਾਲੀਆਂ ਇਹ ਬਾਹਾਂ ਆ, ਠੀਕ ਹੈ। ਤੇ ਇਹਦੀ ਬਾਟਮ ਪਲੇਨ ਆ। ਤੇ ਇਹਦਾ ਦੁਪੱਟਾ ਦਿਖਾਇਓ ਜੀ, ਗ੍ਰੇ ਵਾਲਾ ਸੀ ਜੀ, ਸਭ ਤੋਂ ਥੱਲੇ ਹੋਣਾ ਆ ਜੇ ਬਾਟਮ। ਇਹਦਾ ਦੁਪੱਟਾ ਜਿਹੜਾ ਉਹ ਪਿਓਰ ਦਾ ਆ। ਆ ਦੇਖੋ, ਪਿਓਰ ਦੁਪੱਟਾ ਆ ਲਓ। ਤੇ ਬਾਟਮ ਇਹਦੀ ਪਲੇਨ ਆ ਗ੍ਰੇ ਕਲਰ ਦੀ। ਇਹ ਆਪਾਂ ਸੀਗਾ ਪੰਦਰਾਂ ਸੌ ਦਾ ਹੈ ਨਾ, ਇਹ ਆਪਾਂ ਇਹਨੂੰ ਇੰਨੇ ਦਾ ਕਿੰਨੇ ਦਾ ਕੱਢੀਏ ਫਿਰ?
ਬਾਰਾਂ ਸੌ।
ਇਹਨੂੰ ਅਸੀਂ ਬਾਰਾਂ ਸੌ ਦਾ ਕੱਢ ਰਹੇ ਹਾਂ, ਠੀਕ ਹੈ ਜੀ। ਪੰਦਰਾਂ ਦਾ ਸੀਗਾ ਪ੍ਰਿੰਟ ਤੇ ਬਾਰਾਂ ਦਾ ਕੱਢ ਰਹੇ ਹਾਂ ਅੱਜ ਆਪਾਂ।
ਇਹ 'ਚ ਇੱਕ ਕਲਰ ਹੋਰ ਹੈਗਾ ਵਾ।
ਹਾਂ, ਉਹ ਉਦਾਂ ਮੈਂ ਬਿਨਾਂ ਖੋਲੇ ਦਿਖਾ ਰਹੀ ਹਾਂ ਤੁਹਾਨੂੰ। ਆ ਦੇਖੋ, ਸੈਕਿੰਡ ਕਲਰ ਇਹਦੇ ਚ ਆਹ ਵਾਲਾ ਆ। ਆ ਦੇਖੋ, ਬਾਟਮ ਪਲੇਨ ਤੇ ਆ ਆ ਜਾਏਗੀ ਸ਼ਰਟ ਤੇ ਆ ਜਾਏਗਾ ਜੀ ਦੁਪੱਟਾ, ਠੀਕ ਹੈ। ਅੱਛਾ, ਹੁਣ ਆ ਜਿਹੜੇ ਥੱਲੇ ਪੀਸ ਖੁੱਲੇ ਹੋਏ ਆ ਨਾ, ਇਹ ਤੇ ਹੁਣੇ ਜਸਟ ਬਣ ਕੇ ਆਏ ਨੇ।
ਇਹਦੇ ਬਾਰੇ ਦੱਸੋ।
ਇਹ ਨਾ ਪਿਓਰ ਸਿਲਕ ਆ, ਟਾਈ ਐਂਡ ਡਾਈ, ਇਹਦਾ ਇਫੈਕਟ ਲਾਗਿਓ ਦਿਖਣਾ ਜੀ। ਇਹ ਦੇਖੋ, ਇਹ ਨਾ ਬਹੁਤ ਸੋਹਣੇ ਤਰੀਕੇ ਨਾਲ ਡਾਈ ਹੋਈ ਹੋਈ ਆ। ਆਹ ਦੇਖੋ, ਇਹਦੇ ਚ ਬੜੇ ਅੱਛੇ ਅੱਛੇ ਕਲਰਸ ਲੱਗੇ ਹੋਏ ਨੇ। ਔਰ ਨਾ ਸਿਲਕ ਦਾ ਜਿਹੜਾ ਬੇਸ ਆ ਨਾ, ਉਹ ਮਤਲਬ that is perfect, ਬਹੁਤ ਸੋਹਣਾ ਆ। ਆ ਦੇਖੋ, ਤੇ ਇਹਦੇ ਤੇ ਨਾ ਅਸੀਂ ਆਰੀ ਵਰਕ ਕਰਵਾਤਾ ਹੈ, ਜਿਹੜੇ ਜਿਹੜੇ ਇਹਦੇ ਉੱਪਰ ਕਲਰਸ ਆਏ ਹੋਏ ਸੀ ਉਹਦੇ ਨਾਲ ਦੇ। ਆ ਦੇਖੋ, ਆਰੀ ਵਰਕ ਕਰਵਾਤਾ ਇੱਥੇ ਆਪਾਂ, ਬੜਾ ਹੀ ਸੋਹਣਾ ਆ। ਉੱਪਰ ਘੇਰੇ ਤੇ ਗਲੇ ਤੱਕ ਆਹ ਵਾਲੀ ਦੋ ਲਾਈਨਸ ਜਾਣਗੀਆਂ, ਆਹ ਵਾਲੀਆਂ ਉੱਪਰ, ਠੀਕ ਹੈ। ਲੈਂਥ ਦਾ ਕੋਈ ਇਸ਼ੂ ਨਹੀਂ ਇਹਦਾ। ਆ ਦੇਖੋ, ਇੱਥੇ ਗਲਾ ਤੁਸੀਂ ਜਿੱਦਾਂ ਮਰਜ਼ੀ ਬਣਵਾਓ, ਗਲੇ ਤੇ ਨਹੀਂ ਕਰਵਾਇਆ ਕੁਝ ਵੀ ਕਿਉਂਕਿ ਘੇਰਾ ਕਰਵਾਇਆ ਹੋਇਆ, ਠੀਕ ਹੈ। ਆ ਘੇਰੇ ਤੇ ਆ ਜਾਣਗੇ ਦੋ ਪੈਨਲ ਔਰ ਆ ਘੇਰੇ ਦੇ ਥੱਲੇ ਆਏਗੀ ਆਹ ਵਾਲੀ ਚੀਜ਼, ਠੀਕ ਹੈ। ਔਰ ਇਹਦੀ ਬਾਹਾਂ ਦੇਖੋ, ਬਿਊਟੀਫੁਲ। ਇਹ ਬਾਹਾਂ ਆ, ਇਹ ਚੀਜ਼ ਬਾਂਹ ਦੇ ਅਗਲੇ ਪਾਸੇ ਆ ਜਾਏਗੀ ਔਰ ਆਹ ਵਾਲਾ ਜਿਹੜਾ ਮੋਟਿਫ ਆ ਇਹ ਇੱਥੇ ਆ ਜਾਏਗਾ ਬਾਂਹ ਤੇ, ਠੀਕ ਹੈ। ਬਹੁਤ ਸੋਹਣਾ ਪੀਸ ਹੈ ਇਹ। ਕਲਰ ਕੰਬੀਨੇਸ਼ਨ ਜਿਹੜੇ ਇਹਦੇ 'ਚ ਯੂਜ਼ ਹੋਏ ਹੋਏ ਆ ਨਾ, ਉਹ ਸੀਰੀਅਸਲੀ ਬਹੁਤ ਸੋਹਣੇ ਆ। ਮਤਲਬ ਇੰਨਾ ਸੋਹਣਾ ਸੂਟ ਆ ਨਾ ਵੀ ਦਿਲ ਹੀ ਨਹੀਂ ਸੀ ਕਰ ਰਿਹਾ ਦਿਖਾਈਏ ਵੀ ਸਵਾ ਲਈਏ ਬਸ ਆ ਕੇ। ਪਰ ਜੇ ਫਿਰ ਮੈਂ ਹੀ ਸਵਾਉਣ ਲੱਗ ਗਈ ਤੇ ਫਿਰ ਤਾਂ ਬੁਟੀਕ ਸਲ ਗਈ, ਠੀਕ ਹੈ ਜੀ। ਆ ਦੇਖੋ, ਇੱਕ ਵਾਰੀ ਤੁਹਾਨੂੰ ਇਦਾਂ ਦਿਖਾ ਦਿੰਨੇ ਆ।
ਵਿਖਾਤਾ ਮੈਂ ਨੰਬਰ।
ਇੱਕ ਇੱਕ ਮਿੰਟ ਮੈਨੂੰ, ਇੱਕ ਮਿੰਟ ਹੋਲਡ ਕਰਨਾ। ਹਾਂਜੀ, ਮੈਂ ਨਾ ਤੁਹਾਨੂੰ ਕਰਦੀ ਹਾਂ, ਮੈਂ ਥੋੜਾ ਜਿਹਾ ਬਿਜ਼ੀ ਸੀਗੀ, ਮੈਂ ਕਰਦੀ ਹਾਂ ਤੁਹਾਨੂੰ, ਹੁਣੇ ਕਰਦੀ ਹਾਂ। ਹਾਂਜੀ, ਕਿਹੜੇ ਵਾਲਾ? ਨਿਓਨ ਗਾਜਰੀ। ਅੱਛਾ, ਇੱਕ ਮਿੰਟ ਹੋਲਡ। ਅੱਛਾ, ਪਹਿਲਾਂ ਉਹ- ਅੱਛਾ, ਹਾਂ ਹਾਂ, ਉਹਦੇ ਨਾਲ ਨਿਓਨ ਗਾਜਰੀ ਨਾਲ ਟੈਬੀ ਬੋਲਿਆ ਸੀ। ਹਾਂ, ਪਿਓਰ ਟੈਬੀ ਹੈ ਨਾ? ਠੀਕ ਹੈ, ਹਾਂ ਹਾਂ ਹਾਂ, ਓਕੇ ਓਕੇ, ਡਨ ਡਨ, ਠੀਕ ਹੈ। ਡਾਇਰ ਦਾ ਫੋਨ ਸੀ, ਸੌਰੀ। ਆ ਦੇਖੋ, ਆ ਇਦਾਂ ਆਏਗੀ ਇਹਦੀ ਲੁੱਕ।
ਵਿਖਾਤਾ ਮੈਂ ਲੰਬੇ ਰੋਕ।
ਲਿਖਾਤਾ ਨਾ ਮੇਰੇ? ਅੱਛਾ, ਠੀਕ ਹੈ ਜੀ। ਤੇ ਆ ਇਹਦੇ ਨਾਲ ਪਿਓਰ ਟੈਬੀ ਦਾ ਦੁਪੱਟਾ ਜੀ, ਤੇ ਨਾ ਦੁਪੱਟਾ ਵੀ ਜਿੱਦਾਂ ਹੁਣੇ ਡਾਈ ਹੋ ਕੇ ਆਇਆ, ਤੇ ਇਹਦੇ ਤੇ ਨਾ ਅਸੀਂ ਲੇਸ ਵਰਕ ਕਰਵਾਉਣਾ ਆ, ਗੋਲਡਨ ਪਲੱਸ ਮਲਟੀ ਸ਼ੇਡ ਜਿਹੜਾ ਇਹਦੇ ਵਿੱਚ ਯੂਜ਼ ਹੋਇਆ ਹੋਇਆ, ਮਜੰਟਾ ਐਂਡ ਗੋਲਡਨ ਦੀ ਅਸੀਂ ਇਹਦੇ ਤੇ ਲੇਸ ਲਗਵਾ ਦੇਣੀ ਹੈ, ਠੀਕ ਹੈ।
ਦੁਪੱਟਾ
ਸੋ ਇਹਦਾ ਪ੍ਰਾਈਸ ਤੁਹਾਨੂੰ ਕਾਸਟ ਕਰੇਗਾ ਪੰਤਾਲੀ ਟੂ ਛਿਆਲੀ ਸੌ ਦੇ ਵਿੱਚ ਵਿੱਚ, ਠੀਕ ਹੈ, ਇਨਕਲੂਡਿੰਗ ਜਿਹੜੀ ਅਸੀਂ ਲੇਸ ਅਪਲਾਈ ਕਰਾਂਗੇ ਉਹ ਵੀ ਸਾਰਾ, ਠੀਕ ਹੈ। ਰੈਡੀ ਸੂਟ ਤੁਹਾਨੂੰ ਇੰਨੇ ਦਾ ਪਏਗਾ। ਇੱਕ ਮਿੰਟ ਹੋਲਡ ਕਰਨਾ।
ਸਾਇਲੈਂਸ ਕਰਦਾ।
ਹਾਂ, ਹੋ ਹੀ ਗਿਆ ਬਸ। ਤੇ ਆ ਨਾ ਸ਼ਿਮਰ ਆ, ਬਹੁਤ ਸੋਹਣਾ ਫੈਬਰਿਕ ਆ।
ਠੀਕ ਆ।
ਆ ਦੇਖੋ, ਸ਼ਿਮਰ ਦਾ ਫੈਬਰਿਕ ਹੈ, ਐਵੇਂ ਗੰਦੀ ਵਾਲੀ ਸ਼ਿਮਰ ਨਹੀਂ ਹੈ, ਬਹੁਤ ਸੋਹਣੀ ਵਾਲੀ ਸ਼ਿਮਰ ਆ, ਅੱਛੇ ਕੁਆਲਿਟੀ ਦੀ ਹੈ। ਆ ਇਹਦੇ ਗਲੇ ਤੇ ਆਣਾ ਜੇ ਆਹ ਵਾਲਾ ਕੰਮ, ਦੇਖੋ ਕਿੰਨਾ ਬਿਊਟੀਫੁਲ ਆ, ਔਰ ਬੜੇ ਸੋਬਰ ਜੇ ਕਲਰ ਯੂਜ਼ ਹੋਏ ਹੋਏ ਆ ਇਹਦੇ ਵਿੱਚ, ਸ਼ਿਮਰ ਵੀ ਬੜੇ ਨਾਈਸ ਆ। ਗਲੇ ਤੇ ਆ ਜਾਏਗਾ ਐਂਡ ਇਹ ਬਾਹਾਂ ਤੇ ਆ ਜਾਣੀ ਆ। ਆ ਦੇਖੋ, ਠੀਕ ਹੈ, ਆ ਬਾਂਹ ਤੇ ਆਏਗਾ ਕੰਮ, ਬੜੇ ਸੋਹਣਾ ਤਰੀਕੇ ਨਾਲ ਕੰਮ ਹੋਇਆ ਹੋਇਆ, ਬਿਲਕੁਲ ਸਾਫ਼। ਅੱਛਾ, ਇਹਦੀ ਬਾਟਮ ਤੇ ਕੁਝ ਨਹੀਂ ਹੈ, ਘੇਰੇ ਤੇ ਕੁਝ ਨਹੀਂ ਹੈ, ਠੀਕ ਹੈ ਜੀ। ਤੇ ਇਹਦੇ ਨਾਲ ਨਾ ਦੁਪੱਟਾ ਅਸੀਂ ਕੰਟਰਾਸਟ ਲਾ ਦੇਣਾ ਆ ਟਾਈ ਐਂਡ ਡਾਈ ਕਰਕੇ, ਆ ਦੋ ਕਲਰ ਯੂਜ਼ ਕਰਕੇ, ਕਿਉਂਕਿ ਤੁਹਾਨੂੰ ਦੱਸਿਆ ਕਿ ਜਿੱਦਾਂ ਹੁਣੇ ਆਏ ਨੇ ਜਸਟ ਡਾਈ ਹੋ ਕੇ, ਓ ਸੌਰੀ, ਬਣ ਕੇ, ਤੇ ਇਸ ਕਰਕੇ ਇਹਨਾਂ ਨਾਲ ਹਲੇ ਇੱਕ ਨਾਲ ਤੇ ਦੁਪੱਟਾ ਡਾਈ ਹੋ ਕੇ ਆ ਗਿਆ, ਇਹਦਾ ਦੁਪੱਟਾ ਹਲੇ ਆਇਆ ਨਹੀਂ ਆ। ਤੇ ਇਹਦਾ ਦੁਪੱਟਾ ਫਿਰ ਜਦੋਂ ਹੀ ਆਏਗਾ ਤੇ ਉਹ ਸ਼ੇਅਰ ਕਰ ਦਾਂਗੇ। ਅਦਰਵਾਈਜ਼ ਅਗਰ ਕਿਸੇ ਨੂੰ ਪਸੰਦ ਆਉਂਦਾ ਹੈ ਤੇ ਤੁਸੀਂ ਕਸਟਮਾਈਜੇਸ਼ਨ ਆਪਣੇ ਹਿਸਾਬ ਨਾਲ ਕਰਵਾ ਸਕਦੇ ਹੋ। ਜਿੱਦਾਂ ਆਪਾਂ ਇਹਦੇ ਗਲੇ ਔਰ ਬਾਹਾਂ ਤੇ ਕੰਮ ਕਰਾਇਆ ਨਾ, ਤੇ ਅਗਰ ਕੋਈ ਚਾਹੁੰਦਾ ਹੈ ਕਿ ਉਹਨਾਂ ਦੇ ਘੇਰੇ ਤੇ ਜਾਂ ਕਿੱਦਾਂ ਹੋਣਾ, ਉਹ ਜਦੋਂ ਫਿਰ ਕਸਟਮਰ ਨੂੰ ਕਿਸੇ ਨੂੰ ਪਸੰਦ ਆ ਜਾਏਗਾ, ਉਹਨੂੰ ਹੈਵੀ ਕਰਵਾ ਸਕਦਾ, ਬਟ ਅਕੋਰਡਿੰਗ ਟੂ ਅਸ ਇੰਨਾ ਹੀ ਸੋਹਣਾ ਲੱਗਣਾ ਆ। ਤੇ ਆ ਇਦਾਂ ਆਏਗਾ ਇਹਦੇ, ਇਹਦਾ ਵੀ ਲੈਂਥ ਦਾ ਕੋਈ ਇਸ਼ੂ ਨਹੀਂ ਹੋਣਾ, ਤੁਸੀਂ ਜਿੰਨੀ ਮਰਜ਼ੀ ਬਣਵਾਓ, ਲੰਬੇ ਤੋਂ ਲੰਬੇ ਬੰਦਾ ਵੀ ਪਾ ਸਕਦਾ ਹੈ, ਕਿਉਂਕਿ ਇਸੇ ਕਰਕੇ ਅਸੀਂ ਜਾਂ ਗਲਾ ਬਣਵਾ ਦਈਦਾ ਹੈ ਤੇ ਜਾਂ ਘੇਰਾ। ਘੇਰਾ ਔਰ ਗਲੇ ਵਾਲੇ ਜਿਹੜੇ ਦੋਨੋਂ ਸੂਟਾਂ ਨਾ ਬਹੁਤ ਘੱਟ ਆਉਂਦੇ ਆ।
ਤੇ ਬੰਦਾ ਕੋ ਪਾਏਗਾ?
ਨਹੀਂ, ਬੰਦਾ ਮਤਲਬ ਕਿ ਸਮਝ ਜਾਂਦੇ ਨੇ ਵੇਖਣ ਵਾਲੇ, ਠੀਕ ਹੈ। ਤੇ ਇਹਦਾ ਪ੍ਰਾਈਸ ਆਪਾਂ ਕਿੰਨੇ ਦਾ ਬੋਲਿਆ ਸੀ ਜੇ? ਅਠੱਤੀ ਅਠੱਤੀ ਅੱਠ ਸੌ ਇਨਕਲੂਡਿੰਗ ਦੁਪੱਟਾ, ਠੀਕ ਹੈ ਜੀ, ਜਿਹੜਾ ਅਸੀਂ ਮਤਲਬ ਇਹਦੇ ਨਾਲ ਡਾਈ ਹੋ ਰਿਹਾ ਆ, ਮਤਲਬ ਡਬਲ ਸ਼ੇਡਡ ਦੁਪੱਟਾ ਹੋਏਗਾ ਔਰ ਆਸੇ-ਪਾਸੇ ਉਹਦੇ, ਇੱਕ ਮਿੰਟ, ਠੀਕ ਹੈ ਜੀ।
ਅਠੱਤੀ।
ਤੇ ਇਹ ਤੁਹਾਨੂੰ ਦੱਸਤਾ ਇਹਦਾ ਵੀ ਪ੍ਰਾਈਸ ਅਠੱਤੀ ਸੌ। ਤੇ ਇੱਕ ਨਾ ਬਸ ਆ ਕਾਨੀ ਸੂਟ ਰਹਿ ਗਏ ਜਿਹੜੇ ਤਿੰਨ ਬਿਨਾਂ ਖੋਲੇ ਦਿਖਾ ਦੇਣੇ ਆ ਤੁਹਾਨੂੰ। ਆਹ ਤਿੰਨ ਕਾਨੀ ਸੂਟ ਨੇ, ਇਹ ਵੀ ਅੱਜ ਆਪਾਂ ਲੈਸ ਤੇ ਕਰ ਦੇਣੇ ਆ। ਓ ਮਾਈ ਗੋਡ, ਠੀਕ ਹੈ ਜੀ, ਆਹ ਦੇਖੋ, ਕਾਨੀ ਸੂਟ ਹੈ ਤਿੰਨ। ਅਦਰਵਾਈਜ਼ ਇਹ ਅਸੀਂ ਪੰਦਰਾਂ ਪੰਜਾਹ ਦੇ ਇੱਕ ਪਹਿਲੀ ਵੀਡੀਓ 'ਚ ਦਿਖਾ ਰਹੇ ਸੀਗੇ ਤੇ ਅੱਜ ਅਸੀਂ ਕਿੰਨੇ ਦੇ ਕਰ ਦਈਏ ਜੀ? ਲਾਸਟ ਤਿੰਨ ਪੀਸ ਰਹਿ ਗਏ।
ਬਾਰਾਂ ਸੌ ਕਰ ਦਿਓ।
ਬਾਰਾਂ ਸੌ, ਬਾਰਾਂ ਸੌ ਪੱਕਾ? ਚਲੋ, ਆ ਬਾਰਾਂ ਸੌ ਦੇ ਅੱਜ ਅਸੀਂ ਕਰ ਰਹੇ ਹਾਂ, ਠੀਕ ਹੈ ਜੀ। ਆ ਵੀ ਬਾਰਾਂ ਸੌ ਦਾ। ਇਹਦੇ ਚ ਆ ਹੁਣ ਤਿੰਨ ਕਲਰ ਆ। ਇਹ ਗਾਜਰੀ ਕਲਰ ਜੇ, ਆ ਮੈਰੂਨ ਕਲਰ ਆ ਔਰ ਇਹ ਹੈਗਾ ਜੇ ਬੋਟਲ ਗ੍ਰੀਨ ਕਲਰ, ਠੀਕ ਹੈ। ਬਾਰਾਂ ਸੌ ਦਾ ਕੱਲਾ ਕੱਲਾ ਪੀਸ ਤੁਹਾਨੂੰ ਇਹ ਪੈ ਜਾਏਗਾ, ਠੀਕ ਹੈ ਜੀ। ਅੱਜ ਦੀ ਵੀਡੀਓ 'ਚ ਬਸ ਜੀ ਇੰਨਾ ਹੀ ਆ। ਹੁਣ ਹੋਲਡ ਅਸੀਂ ਇੱਕ ਦਿਨ ਤੋਂ ਜ਼ਿਆਦਾ ਕਰਨਾ ਨਹੀਂ ਹੈ, ਠੀਕ ਹੈ। ਸੋ ਕੋਸ਼ਿਸ਼ ਕਰੋ ਕਿ ਅਗਰ ਕੋਈ ਵੀ ਚੀਜ਼ ਪਸੰਦ ਆ ਰਹੀ, ਕਿਉਂਕਿ ਬੜੀ ਲੈਸ ਵਿੱਚ ਅਸੀਂ ਅੱਜ ਕੱਢਦੇ ਆ, ਕਿਉਂਕਿ ਜਦੋਂ ਅਸੀਂ ਨਵਾਂ ਸਟਾਕ ਲਿਆਉਣਾ ਹੁੰਦਾ ਨਾ, ਸਾਨੂੰ ਹੁੰਦਾ ਜਿਹੜਾ ਤੁਹਾਡਾ ਪੁਰਾਣਾ ਵਾਲਾ ਹੈ ਨਾ, ਉਹਨੂੰ ਥੋੜਾ ਜਿਹਾ ਲੈਸ ਤੇ ਕਰਕੇ ਕੱਢ ਦਈਏ ਅਸੀਂ, ਠੀਕ ਹੈ। ਤੇ ਕੋਸ਼ਿਸ਼ ਕਰਨਾ ਕਿ ਜਲਦੀ ਤੋਂ ਜਲਦੀ ਆਪਣੇ ਜਿਹੜੇ ਆ ਪੀਸਿਸ ਨੇ, ਇਹਨਾਂ ਨੂੰ ਬੁੱਕ ਕਰਵਾ ਲਓ। ਸਾਡੇ ਚੈਨਲ ਨੂੰ ਨਾਲੇ ਸਬਸਕ੍ਰਾਈਬ ਜ਼ਰੂਰ ਕਰਿਓ। ਸਬਸਕ੍ਰਾਈਬ ਕਰਨ ਤੇ ਤੁਹਾਨੂੰ ਪੰਜਾਹ ਰੁਪੀਸ ਲੈਸ ਮਿਲ ਜਾਣੀ ਹੈ। ਜਿਹੜਾ ਆਫਰ ਹੈ, ਉਹਦੇ ਉੱਪਰ ਵੀ ਪੰਜਾਹ ਰੁਪੀਸ ਲੈਸ ਮਿਲ ਜਾਣੀ ਹੈ ਸਬਸਕ੍ਰਾਈਬ ਕਰਨ ਤੇ, ਠੀਕ ਹੈ ਜੀ। ਸੋ ਅੱਜ ਵਾਸਤੇ ਇੰਨਾ ਹੀ ਤੇ thank you ਤੁਹਾਡੇ ਸਾਰਿਆਂ ਦੇ ਸਪੋਰਟ ਲਈ, ਪਿਆਰ ਲਈ ਬਹੁਤ ਜ਼ਿਆਦਾ। ਅਸੀਂ ਨੌਂ ਨੌਂ ਸੌ ਤਾਂ ਨੌਂ ਹਜ਼ਾਰ ਨਿਕਲ ਗਿਆ ਸੀ ਇੱਕ ਦਿਨ, ਉਹ ਵੀ ਬਾਬਾ ਕਰਾਊਗਾ ਪੱਕਾ। ਨੌਂ ਸੌ ਸਬਸਕ੍ਰਾਈਬਰਸ ਤੇ ਅਸੀਂ ਪਹੁੰਚ ਗਏ ਹਾਂ ਤੁਹਾਡੇ ਸਭ ਦੇ ਪਿਆਰ ਨਾਲ। ਕੋਸ਼ਿਸ਼ ਇਹੀ ਹੈ ਕਿ ਹੁਣ ਸਾਡਾ ਅਸੀਂ ਹਜ਼ਾਰ ਨੂੰ ਟੱਪ ਜਾਈਏ।
ਛੇਤੀ ਛੇਤੀ ਹਜ਼ਾਰ ਕਰਾ ਦਿਓ, ਫਿਰ ਹੋਰ ਆਫਰ ਲੈ ਕੇ ਆਵਾਂਗੇ।
ਤੇ ਹਾਂ, ਜਿਸ ਦਿਨ ਸਾਡੇ ਹਜ਼ਾਰ ਸਬਸਕ੍ਰਾਈਬਰ ਹੋ ਜਾਣਗੇ ਨਾ, ਉਸ ਦਿਨ ਅਸੀਂ ਲਾਈਵ ਹੋ ਕੇ ਬਹੁਤ ਤਗੜੀ ਤਗੜੀ ਆਫਰ ਕੱਢਾਂਗੇ। ਉਹ ਸਾਡਾ ਪ੍ਰੋਮਿਸ ਹੈ ਜੀ। ਔਰ ਆਲਵੇਜ਼ ਇਹੀ ਕਿ ਗੁੱਡ ਕੁਆਲਿਟੀ ਨਾਲ ਹੀ ਆਵਾਂਗੇ, ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦੇ ਆਪਾਂ, ਠੀਕ ਹੈ ਜੀ। Thank you ਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।